ਮੈਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੱਸਾਂਗਾ ਕਿਹੜੀ ਜ਼ਮੀਨ ਜਾਇਦਾਦ, ਪਲਾਟ, ਮਕਾਨ ਦੇ ਲਈ NOC ਲੈਣ ਦੀ ਲੋੜ ਨਹੀਂ, ਤੇ ਨਾਲ ਹੀ ਦੱਸਾਂਗਾ ਜਿਨ੍ਹਾਂ ਜ਼ਮੀਨਾਂ, ਪਲਾਟਾਂ, ਮਕਾਨਾਂ, ਦੁਕਾਨਾਂ ਵਾਸਤੇ NOC ਲੈਣਾ, ਉਸ ਦਾ ਪ੍ਰੋਸੈਸ ਕੀ ਹੈ। ਆਓ ਦੋਸਤੋ, ਪਹਿਲਾਂ ਗੱਲ ਕਰਦੇ ਹਾਂ NOC, ਕਿਹੜੀ ਜ਼ਮੀਨ ਜਾਇਦਾਦ ਲਈ NOC ਲੈਣ ਦੀ ਲੋੜ ਨਹੀਂ। ਆਪਾਂ ਜੇ ਗੱਲ ਕਰੀਏ, ਜਿਨ੍ਹਾਂ ਜ਼ਮੀਨ ਜਾਇਦਾਦਾਂ ਦੀ ਰਜਿਸਟਰੀ 1995 ਤੋਂ ਪਹਿਲਾਂ ਦੀ ਕੋਈ ਵੀ ਰਜਿਸਟਰੀ ਹੈਗੀ ਹੈ, ਉਹ ਰਜਿਸਟਰੀ ਉਸੇ ਤਰ੍ਹਾਂ ਹੀ ਚੱਲੀ ਆ ਰਹੀ ਹੈ। ਮਤਲਬ ਕਿ ਜੇ ਉਹ ਦੋ ਵਿਸਵਿਆਂ ਦਾ ਪਲਾਟ ਹੈ ਤਾਂ ਉਹ ਉਸ ਤਰ੍ਹਾਂ ਹੀ ਦੋ ਵਿਸਵੇ ਚੱਲੇ ਆ ਰਿਹਾ, ਪੂਰੀ ਦੀ ਪੂਰੀ ਰਜਿਸਟਰੀ ਉਹਦੇ ਵਿੱਚ ਕੋਈ ਵਾਧ ਘਾਟ ਜਿਹੜੀ ਜ਼ਮੀਨ ਦੇ ਵਿੱਚ ਨਹੀਂ ਹੋਈ, ਤਾਂ ਤੁਹਾਨੂੰ ਉਸ ਜ਼ਮੀਨ ਜਾਇਦਾਦ ਦੇ ਰਜਿਸਟਰੀ ਦੇ ਲਈ NOC ਲੈਣ ਦੀ ਲੋੜ ਨਹੀਂ ਹੈ। ਹੁਣ ਜਿੰਨਾ ਜ਼ਮੀਨ ਜਾਇਦਾਦਾਂ ਲਈ NOC ਲੈਣ ਦੀ ਲੋੜ ਹੈ, ਉਹਦੀ ਗੱਲ ਕਰਾਂਗੇ, ਉਹਦਾ ਪ੍ਰੋਸੈਸ ਕੀ ਹੈ। NOC ਲੈਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਪੁੱਡਾ ਦੇ ਦਫ਼ਤਰ ਵਿੱਚੋਂ ਕੰਸਰਨ ਅਫੀਸ਼ੀਅਲ ਤੋਂ ਤੁਹਾਨੂੰ ਇੱਕ ਫਾਰਮ ਲੈਣਾ ਪੈਣਾ। ਉਸ ਫਾਰਮ ਨੂੰ ਫੁੱਲਫਿਲ ਕਰਨਾ, ਸਾਰੀਆਂ ਕੰਡੀਸ਼ਨ ਜਿਹੜੇ ਡਾਕੂਮੈਂਟਸ ਉਸ ਦੇ ਵਿੱਚ ਮੈਂਸ਼ਨ ਨੇ, ਜਿਵੇਂ ਕਿ ਤੁਸੀਂ ਉਹ ਫਾਰਮ ਲੈਣ ਤੋਂ ਬਾਅਦ ਉਹਦੇ ਵਿੱਚ ਨੰਬਰਾਂ ਦੀ ਫਰਦ, ਪਟਵਾਰੀ ਦੀ ਰਿਪੋਰਟ ਤੇ ਆਰਕੀਟੈਕਟ ਤੋਂ ਬਣਿਆ ਨਕਸ਼ਾ, ਸੈਟਲਾਈਟ ਦੁਆਰਾ ਬਣਿਆ ਨਕਸ਼ਾ, ਤੁਹਾਡੀ ਪਲਾਟ 'ਚ ਖੜ੍ਹਿਆਂ ਦੀ ਫੋਟੋ ਐਟਸੈਟਰਾ। ਹੁਣ ਇਹਦੇ ਲਈ ਕੀ ਹੈ, ਜਦੋਂ ਤੁਸੀਂ ਇੰਨੀ ਗੱਲ ਤੁਹਾਨੂੰ ਪਤਾ ਚੱਲ ਗਿਆ ਵੀ ਜਦੋਂ NOC ਲੈਣ ਦਾ ਪ੍ਰੋਸੈਸ ਸ਼ੁਰੂ ਕਰਨਾ, ਪੁੱਡਾ ਦੇ ਦਫ਼ਤਰ ਵਿੱਚ ਜਾਣਾ, ਉੱਥੋਂ ਫਾਰਮ ਲੈਣਾ। ਉਹ ਫਾਰਮ ਲੈਣ ਤੋਂ ਬਾਅਦ ਤੁਸੀਂ ਆਰਕੀਟੈਕਟ ਜਿਹੜੇ ਤੁਹਾਡੇ ਸ਼ਹਿਰ ਦੇ ਵਿੱਚ ਇਸ ਨੂੰ ਅਪਲਾਈ ਕਰਨ ਦਾ ਕੰਮ ਕਰਦੇ ਆ, ਉਹਨਾਂ ਨਾਲ ਕੰਟੈਕਟ ਕਰਨਾ ਹੈ। ਆਰਕੀਟੈਕਟ ਵੀ ਜ਼ਿਆਦਾਤਰ ਆਰਕੀਟੈਕਟ ਕੰਮ ਕਰਦੇ ਆ। ਇਸ ਤੋਂ ਇਲਾਵਾ ਕੁਝ ਹੋਰ ਜਿਹੜੇ ਸਾਈਬਰ ਮਾਹਰ ਨੇ, ਕੰਪਿਊਟਰ ਦੇ ਮਾਹਰ ਨੇ, ਉਹ ਵੀ ਇਸ ਦਾ ਕੰਮ ਕਰਦੇ ਨੇ। ਆਰਕੀਟੈਕਟ ਕੋਲੇ ਜਾਣ ਦਾ ਇਹ ਬੈਨੀਫਿਟ ਹੈ ਕਿਉਂਕਿ ਆਰਕੀਟੈਕਟ ਦਾ ਨਕਸ਼ਾ ਲੱਗਣਾ, ਆਰਕੀਟੈਕਟ ਨੇ ਉੱਥੇ ਜਾ ਕੇ ਰਿਪੋਰਟ ਤਿਆਰ ਕਰਨੀ ਹੈ, ਤੁਹਾਡੇ ਫੋਟੋ ਕਲਿੱਕ ਕਰਕੇ ਉਸ ਨੇ ਉਸ ਫਾਈਲ ਦੇ ਵਿੱਚ ਲਾਉਣੀ ਹੈ। ਫਿਰ ਇਸ 'ਤੇ ਅੱਗੇ ਕਾਰਵਾਈ ਕਰਦੇ ਹੋਏ ਉਸ ਨੂੰ ਔਨਲਾਈਨ ਅਪਲਾਈ ਕਰਨਾ ਹੈ। ਜਦੋਂ ਔਨਲਾਈਨ ਹੋ ਗਈ, ਉਸ ਤੋਂ ਬਾਅਦ ਜਿਹੜਾ ਪਟਵਾਰੀ ਦੀ ਰਿਪੋਰਟ ਹੋਊਗੀ, ਫਿਰ ਪੁੱਡਾ ਦੇ ਜੇਈ ਕੋਲੇ ਜਾਊਗੀ ਫਾਈਲ। ਉਸ ਤੋਂ ਬਾਅਦ ਇਹ ਇਸ ਤਰ੍ਹਾਂ ਘੁੰਮਦੀ ਘੁਮਾਉਂਦੀ ਕਿਸੇ ਕੋਲੇ ਪਹਿਲਾਂ, ਕਿਸੇ ਕੋਲੇ ਪਿੱਛੋਂ ਫਾਈਲ ਘੁੰਮਦੀ ਘੁਮਾਉਂਦੀ ADC ਸਾਹਿਬ ਕੋਲੇ ਪਹੁੰਚ ਜਾਣੀ ਹੈ। ਤਾਂ ADC ਸਾਹਿਬ ਨੇ ਜਦੋਂ ਸਾਰੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਤੁਹਾਨੂੰ ਜਿਹੜਾ ਤੁਹਾਡੀ ਜ਼ਮੀਨ ਜਾਇਦਾਦ ਦਾ NOC ਜਾਰੀ ਕਰ ਦੇਣਾ ਹੈ। ਪ੍ਰੋਸੈਸ ਸ਼ੁਰੂ ਕਰਨ ਦਾ ਇਹ ਤਰੀਕਾ ਹੈ। ਸਭ ਤੋਂ ਪਹਿਲਾਂ ਪੁੱਡਾ ਦੇ ਦਫ਼ਤਰ ਵਿੱਚ ਫਾਰਮ ਲੈ ਕੇ ਪ੍ਰੋਸੈਸ ਸ਼ੁਰੂ ਕਰੋ। ਉਸ ਤੋਂ ਬਾਅਦ ਤੁਹਾਨੂੰ ਸਟੈਪ ਬਾਏ ਸਟੈਪ ਸਾਰੀ ਗੱਲ ਸਮਝ ਆਉਂਦੀ ਜਾਏਗੀ। ਜਦੋਂ ਤੁਸੀਂ ਪੁੱਡਾ ਦੇ ਦਫ਼ਤਰ ਵਿੱਚੋਂ ਫਾਰਮ ਲੈ ਲਿਆ, ਉਸ 'ਤੇ ਸਾਰੀਆਂ ਫਾਰਮੈਲਿਟੀਜ਼ ਲਿਖੀਆਂ ਹੋਣਗੀਆਂ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਆਪਣੇ ਸ਼ਹਿਰ ਦੇ ਆਰਕੀਟੈਕਟ ਨਾਲ ਕੰਟੈਕਟ ਕਰਨਾ ਹੈ। ਆਰਕੀਟੈਕਟ ਨੇ ਉਸ ਦੇ ਤੁਹਾਨੂੰ ਪਲਾਟ ਦਾ ਨਕਸ਼ਾ ਬਣਾ ਕੇ ਦੇਣਾ, ਤੁਹਾਡੀ ਫੋਟੋ ਕਲਿੱਕ ਕਰਕੇ ਉਸ ਦੇ ਵਿੱਚ ਜਿਹੜੇ ਉਹਨਾਂ ਨੇ ਫਾਈਲ ਔਨਲਾਈਨ ਚੜਾਉਣੀ ਆ, ਉਹਦੇ ਵਿੱਚ ਲਗਾਉਣੀ ਹੈ ਤੇ ਇਸ ਤਰ੍ਹਾਂ ਤੁਹਾਡਾ ਉਸ ਤੋਂ ਬਾਅਦ ਪ੍ਰੋਸੈਸਿੰਗ 'ਚ ਆ ਜਾਏਗਾ ਜਿਹੜਾ NOC ਹੈ। ਸਾਰੀ ਕਾਰਵਾਈ ਹੋਣ ਤੋਂ ਬਾਅਦ, ਪੂਰੀ ਹੋਣ ਤੋਂ ਬਾਅਦ ਤੁਹਾਨੂੰ NOC issue ਹੋ ਜਾਏਗਾ। ਮੇਰੀ ਜਾਣਕਾਰੀ ਚੰਗੀ ਲੱਗੇ, ਲਾਈਕ ਕਰੋ, ਸ਼ੇਅਰ ਕਰੋ।